ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਦੋਸਤੋ ਕੋਈ ਪੰਜ ਕਿਲੋਮੀਟਰ ਦੀ, ਛੇ ਕਿਲੋਮੀਟਰ ਦੀ ਦੂਰੀ ਆ ਪਿੰਡ ਸਰਾਲੀ ਮੰਡ ਦੀ। ਪੱਟੀ ਸ਼ਹਿਰ ਵੀ ਤਕਰੀਬਨ ਕੋਈ ਪੰਜ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਕੰਡਿਆਲਾ ਪਿੰਡ ਬਿਲਕੁਲ ਲਾਗੇ ਆ, ਕੈਰੋਂ ਪਿੰਡ, ਲੌਕਾ, ਇਹ ਥੋੜੀ ਥੋੜੀ ਦੂਰੀ ਦੇ ਬਿਲਕੁਲ ਨਾਲ ਲੱਗਦੇ ਪਿੰਡ ਆ। ਵੀਰ ਪਿੰਦਰ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਪਸ਼ੂ ਆਉਂਦੇ ਆ, ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਆ। ਜ਼ਿਆਦਾਤਰ ਵਪਾਰੀ ਵੀਰ ਆ, ਉਹ ਪਸ਼ੂ ਇਸ ਘਰੋਂ ਲੈ ਜਾਂਦੇ ਆ, ਠੀਕ ਆ ਜੀ। ਤੇ ਵੀਡੀਓ ਥੋੜੀ ਜਿਹੀ ਲੇਟ ਪੈਂਦੀ ਆ। ਫਿਲਹਾਲ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਦੀ ਡਿਟੇਲ ਆ, ਉਹ ਤੁਸੀਂ ਸਮੇਂ-ਸਮੇਂ ਨਾਲ ਆਪਣੀ ਲੈਂਦੇ ਰਿਹਾ ਕਰੋ। ਪਸ਼ੂ ਆਉਂਦੇ ਰਹਿੰਦੇ ਆ ਵੱਡੀ ਗਿਣਤੀ ਦੇ ਵਿੱਚ। ਅੱਜ ਇਸ ਵੀਡੀਓ ਦੇ ਵਿੱਚ ਨਗ ਤੁਹਾਨੂੰ ਵੈਸੇ ਆਪਾਂ ਚਾਰ ਦਿਖਾਉਣੇ ਆ। ਦੋ ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ ਤੇ ਦੋ ਗੱਭਣ ਅੱਗੇ ਤਿਆਰੀ ਵਾਲੀਆਂ ਨੇ। ਪੂਰੀ ਡਿਟੇਲ ਸੂਏ ਦੀ, ਰੇਟ ਭਾਅ ਪੜਤੇ ਦੀ, ਜਿਹੜੀਆਂ ਸੂਈਆਂ ਉਹਨਾਂ ਥੱਲੇ ਮਿਲਕ ਕਿੰਨਾ, ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਹੈ, ਪੂਰੀ ਇਨਫੋਰਮੇਸ਼ਨ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਜ ਤਰੀਕ ਦੋਸਤੋ ਤਿੰਨ ਜੂਨ ਤੇ ਸਮਾਂ ਕੋਈ ਮਾਰਨਿੰਗ ਦੇ ਸਾਢੇ ਨੌ ਵਜੇ ਦਾ। ਪੂਰੀ ਡਿਟੇਲ ਦੇ ਲਈ ਚੱਲਦੇ ਆ ਵੀਰ ਪਿੰਦਰ ਦੇ ਕੋਲ, ਪੁੱਛ ਲੈਂਦੇ ਆ ਕੀ ਇਨਫੋਰਮੇਸ਼ਨ ਆ, ਕੀ ਇਹਨਾਂ ਪਸ਼ੂਆਂ ਦੀ ਜਾਣਕਾਰੀ ਆ। ਆਜੋ ਵੀਰ।
ਗੱਬਣਾ ਦਾ ਕਰੀ ਛੱਟਾ।
ਹਾਂਜੀ, ਲਓ ਵੀਰ ਪਿੰਦਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਵੀਰ ਜੀ ਠੀਕ ਠਾਕ ਹੋ?
ਹਾਂਜੀ, ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਜੀ।
ਅੱਛਾ ਵੀਰ ਪਿੰਦਰ, ਪਸ਼ੂ ਸੇਲ ਹੋ ਜਾਂਦੇ ਆ ਵੈਸੇ ਵੀਡੀਓ ਦਾ ਤਾਂ ਕਰਕੇ ਸਬੱਬ ਘੱਟ ਬਣਦਾ,
ਹਾਂਜੀ, ਇਦਾਂ ਹੀ ਆ, ਕੋਈ ਭੈਣ ਭਰਾ ਵੇਚਣ ਵਾਲੇ ਲੈ ਜਾਂਦੇ ਕੀ।
ਲੈ ਜਾਂਦੇ ਆ।
ਹਾਂਜੀ
ਤੇ ਅੱਛਾ ਪਿੰਦਰ ਭਾਈ, ਅੱਜ ਆਪਣੇ ਕੋਲ ਚਾਰ ਵਹਿੜਾਂ ਨੇ, ਦੋ ਬਿਲਕੁਲ ਤਾਜ਼ੀਆਂ ਸੂਈਆਂ ਨੇ, ਦੋ ਅੱਗੇ ਗੱਭਣ
ਹਾਂਜੀ, ਬਿਲਕੁਲ ਦੋ ਦੋ ਤਿੰਨਾਂ ਤਿੰਨਾਂ ਦਿਨਾਂ ਦੀਆਂ ਸੂਈਆਂ ਦੋਵੇਂ ਵਹਿੜਾਂ।
ਆ।
ਸੂਆ ਵੀ ਪਹਿਲਾ ਪਹਿਲਾ ਜੀ, ਤੇ ਆਹ ਦੋ ਦੂਜੇ ਨਾਲ ਦੂਜੇ ਨਾਲ ਇਹ ਗੱਬਣਾ।
ਅੱਛਾ ਜੀ, ਇਹ ਗੱਭਣ ਜਿਹੜੀਆਂ ਦੂਜੇ ਦੂਜੇ ਸੂਵੇ ਆ, ਜਿਹੜੀਆਂ ਸੂਈਆਂ ਪਹਿਲਣਾ ਪਲੂਣ ਵੱਛੀਆਂ ਸੂਈਆਂ।
ਹਾਂਜੀ ਹਾਂਜੀ।
ਠੀਕ ਆ ਜੀ। ਲੈ ਵੀ ਵੀਰ ਪਿੰਦਰ, ਪਹਿਲੇ ਨੰਬਰ ਤੇ ਸ਼ੁਰੂਆਤ ਆਪਾਂ ਜਿਹੜੀਆਂ ਸੂਈਆਂ ਵਹਿੜਾਂ ਇਹੋ ਦੋਨੋਂ ਦਿਖਾਈਏ। ਇਧਰਲੇ ਪਾਸੇ ਦੋਸਤੋ ਸ਼ੁਰੂਆਤ ਕਰਾਂਗੇ, ਇੱਕ ਬਿਲਕੁਲ ਬਲੈਕ ਰੰਗ ਦੇ ਵਿੱਚ ਵੱਛੀ ਆ, ਕ੍ਰੋਸ ਅੰਗ ਦੇ ਵਿੱਚ, ਤੇ ਪਹਿਲਣ ਵੱਛੀ ਆ, ਠੀਕ ਆ ਜੀ।
ਸੰਧੂ ਸਾਹਿਬ, ਪਹਿਲਾਂ ਤਾਂ ਵੇਖੋ ਵੀ ਹੈਗੀ ਦੰਦਾ ਜਾਂ ਬੱਚਾ ਹੀ ਆ, ਤੇ ਪਹਿਲਾ ਸੂਆ ਤੇ ਸੂਈ ਨੂੰ ਦੋ ਦਿਨ।
ਅੱਛਾ ਜੀ, ਠੀਕ ਆ। ਹੂੰ ਹੂੰ ਦੋ ਕੁ ਦਿਨ ਹੀ ਹੋਏ ਆ।
ਹਾਂਜੀ, ਗਾਈ ਠੰਡੀ ਧੀਰੀ ਵੇਖੋ,
ਲਓ ਜੀ, ਸੋ ਸੀਲੀ ਇੱਕ ਵਾਰੀ ਦੋਸਤੋ ਤੁਹਾਨੂੰ ਮੈਂ ਚੈੱਕ ਕਰਾਉਂਗਾ, ਸੀਲੀਆਂ ਸੂਲੀਆਂ ਪੂਰੀਆਂ ਨੇ, ਠੰਡੀ ਧੀਰੀ ਆ। ਥਣ ਤੁਹਾਨੂੰ ਵੀ ਵੇਖੋ ਤੁਸੀਂ, ਆਹ ਲਓ ਜੀ, ਆਹ ਦੇਖੋ, ਠੀਕ ਆ। ਸੋ ਚਵਾਈ ਹੱਥੀ ਵਾਲਾ ਥਣ ਆ, ਮੁੱਠੀ ਥਣ ਦੋਸਤੋ, ਚਵਾਈ ਇਹਦੀ ਲਈ ਤੁਸੀਂ ਇਹਦੇ ਥੱਲਿਓਂ ਕਰ ਸਕਦੇ ਜੀ। ਰੰਗ ਰੁੰਗ ਬਿਲਕੁਲ ਇੱਕ ਰੰਗ ਆ, ਬਿਲਕੁਲ ਜੈਡ ਬਲੈਕ, Z black.
ਜੈਡ ਬਲੈਕ ਜੀ, ਜੈਡ ਬਲੈਕ। ਹਾਂਜੀ,
ਤੇ ਕੱਲ ਦੀ ਸੂਈ ਆ ਵੀਰ ਪਿੰਦਰ, ਦੋ ਕੁ ਦਿਨ ਹੋ ਗਏ ਆ।
ਨਹੀਂ ਜੀ, ਇਹ ਦੋ ਦਿਨ ਹੋ ਗਏ ਨੇ ਸੂਈ ਨੂੰ। ਹਾਂਜੀ ਹਾਂਜੀ।
ਹੁਣ ਬੋਲਾ ਵੈਸੇ ਕਿੰਨਾ ਕੁ?
ਬੋਲਾ ਨੌ ਕਿਲੋ ਇਹਦੇ ਕੋਲ, ਅੱਠ ਨੌ ਨੌ ਦਸ ਵੀ ਹੋ ਸਕਦਾ ਵਾ, ਵੱਧਦੀ ਵੱਧਦੀ ਰੋਜ਼ ਦੀ ਰੋਜ਼ ਵੱਧਦੀ ਹੁਣ, ਤੇ ਨੌ ਕਿਲੋ ਤੁਸੀਂ ਤਕਰੀਬਨ ਕਿਲੋ।
ਅੱਛਾ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਦੋਸਤੋ, ਨੌ ਕਿਲੋ ਘੱਟੋ ਘੱਟ ਵੀ ਨੌ ਕਿਲੋ ਕਾਊਂਟ ਕਰ ਲਿਓ ਵੀ ਨੌ ਕਿਲੋ ਬੌਲੇ ਤੇ ਚੱਲ ਰਹੀ ਆ। ਵੱਛੀ ਬਹੁਤ ਪਿਆਰੀ ਆ, ਲਵੀ ਆ, ਠੀਕ ਆ ਜੀ। ਸੋ ਮੂੰਹੋਂ ਦੰਦਾਂ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤੇ ਦੰਦਾਂ ਦੇ ਵਿੱਚ ਹੀ ਆ। ਆਹ ਤੁਸੀਂ ਵੇਖੋ ਥਣ ਦੇ ਵਿੱਚ ਬੜੀ ਖੂਬਸੂਰਤੀ, ਸਾਫ਼ ਥਣ ਆ, ਲੇਵਾ ਲੂਆ ਬਹੁਤ ਜ਼ਿਆਦਾ ਸ਼ੁੱਧ ਲੇਵਾ। ਮਗਰ ਦੇ ਬੱਚਾ ਮੇਲ ਕਾਫ ਆ। ਆਹ ਬੱਚਾ ਤੁਸੀਂ ਵੇਖੋ, ਬਿਲਕੁਲ ਜੈਡ ਬਲੈਕ ਹੀ ਬੱਚਾ ਪਾਇਆ।
ਆ ਲਿਆਓ ਵੀਰ ਪਿੰਦਰ, ਖੋਲ ਕੇ ਕਰੀਏ ਸਾਹਮਣੇ ਪੇਸ਼। ਸੋ ਥਣ ਭਾਂਡਾ ਦੋਸਤੋ ਇੱਕ ਵਾਰੀ ਤੁਹਾਨੂੰ ਪੂਰਾ ਤੋੜ ਕੇ ਆਪਾਂ ਚਲਾ ਕੇ ਦਿਖਾ ਦਿੰਨੇ ਆ, ਵਧੇਰੇ ਸਮਝ ਆ ਜਾਊਗੀ। ਉਮਰ ਦੇ ਹਿਸਾਬ ਨਾਲ ਵੇਖੀਏ, ਏਜ ਦੇ ਹਿਸਾਬ ਨਾਲ ਦੇਖੀਏ ਤੇ ਵੱਛੀ ਲਵੀ ਆ ਤੇ ਕੱਦ ਕੁੱਦ ਹੋਰ ਵੱਛੀ ਕਰ ਜਾਊਗੀ, ਸੋਹਣਾ ਕੱਦ ਕੱਟ ਕਰ ਜਾਊਗੀ ਜਵਾਨ ਹੁੰਦੇ ਤੱਕ। ਤੇ ਪਲੂਣ ਵੱਛੀ ਸੂਈ ਆ, ਠੀਕ ਆ। ਸੋ ਬੈਕ ਸਾਈਡ ਤੋਂ ਇੱਕ ਵਾਰੀ ਤੁਸੀਂ ਆ ਦੇਖੋ ਥਣ ਦੇਵੇ ਦੀ, ਆ ਲਓ ਜੀ, ਠੀਕ ਆ। ਸੋ ਬੜੀ ਠੰਡੀ ਧੀਰੀ ਆ, ਸੀਲ ਸਲਾਗਾ ਦੋਸਤੋ। ਇਹੋ ਜਿਹੇ ਪਸ਼ੂ ਥੱਲੇ ਬੱਚਾ ਬਹਿ ਕੇ ਵੀ ਚਵਾਈ ਕਰ ਸਕਦਾ ਵੀ ਸੀਲੀਆਂ ਸੂਲੀਆਂ ਬਹੁਤ ਖੂਬਸੂਰਤ। ਲਓ ਜੀ, ਹਾਂਜੀ ਪਿੰਦਰ ਵੀਰ ਜ਼ਿਆਦਾ ਨਹੀਂ ਕਹਿੰਦੇ ਵੀ ਦਸ ਗਿਆਰਾਂ ਬਾਰਾਂ ਬਾਰਾਂ ਗਿਆਰਾਂ ਬਾਰਾਂ ਲੀਟਰ ਚਵਾਈ ਜਾਊ ਦੁੱਧ।
ਬਾਰਾਂ ਤੇਰਾਂ ਕਿਲੋ ਸ਼ਾਹ ਜੀ ਭਰੀ ਜਾਣਾ ਇਹਨੇ, ਹੋ ਸਕਦਾ ਵੱਧ ਵੀ ਚੱਲ ਜੇ ਕਿਉਂਕਿ ਉਮਰ ਵਾਲੀ ਬੱਚੀ, ਅਜੇ ਤਾਂ ਮੈਲਾ ਮੂਲਾ ਮਾਰ ਕੇ ਗਾਂ ਨੇ ਦੁੱਧ ਚੜਨਾ।
ਠੀਕ ਹੈ ਜੀ। ਆਹ ਆਹ ਤੇ ਆਪਾਂ ਲੈ ਦੇ ਕੀ ਕਰਾਂਗੇ ਇਹਦਾ?
ਹਾਂਜੀ, ਜੇ ਜੂ ਰੋਕੇ ਪਾਈ ਆ, ਮੁੱਲ ਤਾਂ ਸ਼ਾਹ ਜੀ ਇਹਦਾ ਪੰਤਾਲੀ ਕਰਦੇ ਆ, ਬਿਆਲੀ ਬਿਆਲੀ ਜਨ ਮਾਨਤਨ।
ਅੱਛਾ, ਬਿਆਲੀ ਚੌਵੀ
ਹਾਂਜੀ, ਚਾਲੀ ਪੂਰੇ ਦੇਣਾ ਲਾਸਟ, ਇਹਦਾ ਨਾਮ ਮੇਰਾ ਵੀਰ ਕੋਈ ਮਜਬੂਰ ਕਰੇ ਗਾੜੀ ਜਾ ਕੇ ਜੇ ਕੋਈ ਵੇਚਣ ਵਾਲਾ ਵੀਰ ਵੀ ਲੈ ਜੇ ਤੇ ਵੇਚ ਸਕਦਾ ਹੈਂ,
ਚਾਲੀ ਦੀ। ਲਓ ਵੀ ਦੋਸਤੋ ਇਸ ਤੋਂ ਠੀਕ ਆ, ਚਾਲੀ ਹਜ਼ਾਰ ਦੀ ਦੋਸਤੋ ਇਹ ਵੱਛੀ ਮਿਲਦੀ ਪਈ ਅੱਜ ਤੁਹਾਨੂੰ, ਠੀਕ ਆ ਜੀ, ਬਿਲਕੁਲ ਤਾਜੀ। ਤੇ ਥਣ ਤੁਹਾਨੂੰ ਤੁਸੀਂ ਵੇਖੋ ਕਿਹੜਾ ਲੱਗਾ ਕਰਮਾਂ ਵਾਲੀ ਨੂੰ। ਤੇ ਬਾਕੀ ਚੋਣ ਚਾਣ ਦੇ ਵਿੱਚ ਜਦੋਂ ਅੱਗੇ ਜਾ ਕੇ ਹੋਰ ਵੀ ਥਣ ਥੁਣ ਦਾ ਸ਼ੇਪ ਸਾਈਜ਼ ਆ ਉਹ ਵਧੂਗਾ, ਠੀਕ ਆ।
ਕੋਈ ਭੂਰ ਛੱਟਾ ਨਹੀਂ ਐ, ਵਧੀਆ। ਹੂੰ
ਆ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਹਾਂਜੀ,
ਤੇ ਸੈਕਿੰਡ ਨੰਬਰ ਤਾਂ ਵੀਰ ਪਿੰਦਰ ਇਧਰਲੇ ਬੰਨੇ ਗੱਲ ਕਰ ਲਈਏ, ਆਹ ਬੈੜ ਵੀ ਪਹਿਲਾ ਸੂਆ ਹੀ ਆ,
ਇਹ ਵੀ ਪਹਿਲਾ ਸੂਆ ਸੂਈ ਜੇ, ਇਹ ਇਹਨੂੰ ਵੀ ਤੀਜਾ ਦਿਨ ਸੂਈ ਨੂੰ।
ਤਿੰਨ ਕੁ ਦਿਨਾਂ ਦੀ ਇਹ ਵੀ।
ਹਾਂਜੀ, ਇਹ ਵੀ ਠੰਡੀ ਧੀਰੀ ਵੇਖੋ,
ਬੱਚਾ ਇਹਦੇ ਮਗਰ ਵੀ ਬੱਚਾ ਹੀ ਆ।
ਇਹਦੇ ਮਗਰ ਹੀ ਬੱਚਾ ਜੀ, ਦੋਵਾਂ ਮਗਰ ਬੱਚਾ ਹੀ ਆ।
ਲਓ ਜੀ, ਸੋ ਜੋੜੀ ਆ ਦੋਸਤੋ, ਜੋੜੀ ਕਿਸੇ ਵੀਰ ਨੇ ਦੂਰ ਨੇੜੇ ਵਾਲੇ ਨੇ ਲੈ ਕੇ ਜਾਣੀ ਆ ਤਾਂ ਜੋੜੀ ਵੀ ਖਰੀਦ ਲਿਓ।
ਓਏ
ਵੱਛੀਆਂ ਦੋਵੇਂ ਪਹਿਲਣਾ ਨੇ, ਪਹਿਲੇ ਸੂਏ ਸੂਈਆਂ ਨੇ, ਮਗਰ ਦੋਵਾਂ ਦੇ ਬੱਚਾ। ਇਹਨੂੰ ਅੱਜ ਤੀਜਾ ਕੁ ਦਿਨ ਹੋ ਗਿਆ ਸੂਈ ਨੂੰ। ਤੇ ਕੱਦ ਕੁੱਦ ਵੀ ਤੁਸੀਂ ਵੇਖੋ ਬਿਲਕੁਲ ਇਨ ਬਿਨ ਇੱਕੋ ਜਿਹੇ ਕੱਦ ਕਾਠ ਆ, ਠੀਕ ਆ ਜੀ।
ਚਵਾ ਚੂ ਇਹਦਾ ਵੀ ਬੜਾ ਸੰਧੂ ਸਾਹਿਬ ਲੱਗਾ,
ਥੋੜਾ ਰੰਗ ਪ੍ਰਿੰਟ ਦੇ ਵਿੱਚ ਥੋੜਾ ਬਹੁਤਾ ਕਿਤੇ ਨਾ ਕਿਤੇ ਉੱਨੀ ਇੱਕੀ ਦਾ ਫਰਕ ਆ, ਉਹ ਬਲੈਕ ਆ, ਇਹਦੇ ਵਿੱਚ ਕਿਤੇ ਨਾ ਕਿਤੇ ਵਾਈਟ ਸਪੋਰਟ ਆ। ਇੱਕ ਵਾਰੀ ਤੁਹਾਨੂੰ ਥੋੜਾ ਆਪਾਂ ਥਾਣ ਥੂਣ ਨੇੜਿਓਂ ਦਿਖਾ ਦਈਏ। ਆਹ ਦੇਖੋ ਜੀ,
ਕੋਈ ਠੰਡੀ ਧੀਰੀ ਬਹੁਤ।
ਆਹ ਕਰੋ ਚੈੱਕ। ਤੇ ਇਹਦੇ ਥੱਲੇ ਵੀ ਬਸ ਇੰਨਾ ਕੀ ਹੈ ਬੌਲਾ ਨੌ ਕੁ
ਇਹਦੇ ਨੌ ਦਸ ਨਹੀਂ ਕਹਿ ਸਕਦੇ, ਨੌ ਕਿਲੋ ਨਾ। ਹਾਂ ਹਾਂਜੀ ਹਾਂਜੀ, ਉਹ ਦੱਸਾਂਗੇ ਉਹ ਜੋ ਹੋਊਗਾ।
ਵੀ ਨੌ ਕਿਲੋ ਵੀ ਘੱਟੋ ਘੱਟ, ਠੀਕ ਆ।
ਤੇ ਗਾੜੀ ਇਹ ਚਵਾਈ ਕਰਨ ਵਾਲੀ ਜੇ ਮਾਲ ਦੀ ਚਵਾਈ ਨਹੀਂ ਜੇ ਕੀਤੀ, ਮੈਂ ਵੀਡੀਓ ਬਣਾਉਂਦਾ ਕਰਕੇ ਉਦਾਂ ਹੀ ਡੱਕੀਆਂ ਹੋਈਆਂ।
ਆ ਬਿਲਕੁਲ ਜੀ ਬਿਲਕੁਲ।
ਹੂੰ
ਤਾਂ ਦੋਸਤੋ ਸਮਾਂ ਸਾਢੇ ਕੁ ਨੌ ਵਜੇ ਦਾ, ਚੁਆਈ ਬੇਸ਼ੱਕ ਜੇ ਅੱਜ ਕੀਤੀ ਤੇ ਥੋੜਾ ਬਹੁਤਾ ਲੇਟ ਚਵਾਈ ਹੋਊਗੀ, ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ, ਠੀਕ ਆ।
ਹਾਂਜੀ ਹਾਂਜੀ,
ਤੇ ਖੋਲ ਕੇ ਵੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਬੱਚਾ ਇਹਦੇ ਮਗਰ ਆ, ਕੱਦ ਕੂਦ ਦੀਆਂ ਦੋਵੇਂ ਇੱਕੋ ਜਿਹੀਆਂ ਨੇ, ਠੀਕ ਆ ਜੀ, ਕੋਈ ਜ਼ਿਆਦਾ ਫਰਕ ਨਹੀਂ ਤੁਹਾਨੂੰ ਨਜ਼ਰ ਆਊਗਾ ਇੱਥੇ ਆਇਆਂ ਨੂੰ। ਸੋ ਰੰਗ ਪ੍ਰਿੰਟ ਦਾ ਮੈਂ ਤੁਹਾਨੂੰ ਦੱਸਤਾ ਵੀ ਰੰਗ ਪ੍ਰਿੰਟ ਦਾ ਬਿਲਕੁਲ ਫਰਕ ਹੈਗਾ। ਬਾਕੀ ਕ੍ਰਾਸ ਬਰੀਡ ਦੇ ਵਿੱਚ ਆ ਕਿਤੇ ਨਾ ਕਿਤੇ, ਠੀਕ ਹੈ, ਜਰਸੀ ਦਾ ਵੀ ਕ੍ਰਾਸ ਇਹਨਾਂ ਵਹਿੜਾਂ ਦੇ ਵਿੱਚ ਹੈਗਾ। ਸੋਹਣੀ ਫੇਸ ਕੁਆਲਿਟੀ, ਸੋਹਣੇ ਥਣ ਦੇਵੇ, ਨੌ ਕੁ ਕਿਲੋ ਬੌਲੇ ਤੇ ਚੱਲ ਰਹੀਆਂ ਨੇ। ਸੋ ਦੂਰ ਨੇੜੇ ਵਾਲੇ ਜਿਹੜਾ ਕੋਈ ਵੀਰ ਸੰਪਰਕ ਕਰਦਾ, ਕਈਆਂ ਵੀਰਾਂ ਦੀ ਇਹ ਹੁੰਦੀ ਆਸ ਵੀ ਚਲੋ ਦੋ ਪਸ਼ੂ ਇਕੱਠੇ ਮਿਲਣ, ਦੋਵੇਂ ਪਾਲ ਗਏ ਤੇ ਵੱਛੀਆਂ ਦੋਵੇਂ ਨਵੀਆਂ ਨੇ, ਦੋਵੇਂ ਜੋੜੀ ਵੀ ਤੁਸੀਂ ਪਾ ਸਕਦੇ ਜੇ।
ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਸਵਾਈਆਂ ਬੌਲੇ ਤੇ ਚੱਲ ਰਹੀ ਹੈ।
ਬਿਲਕੁਲ ਠੰਡੀ ਤੀ,
ਲਿਆਓ ਜੀ।
ਬਹੁਤ ਚਵਾਈ ਚੂਈ ਵਾਲਾ ਥਣ ਲੱਗਾ।
ਹੂੰ ਅੱਛਾ ਪਿੰਦਰ ਵੀਰ, ਇਹਦਾ ਲੈਣ ਦੇਣ ਫਿਰ ਕੀ ਕੀਤਾ ਜੀ?
ਇਹਦਾ ਸ਼ਾਹ ਜੀ ਮੁੱਲ ਤਾਂ ਚਾਲੀ ਹਜ਼ਾਰ ਕਰਦਾ, ਪੈਂਤੀ ਦੀ ਦੇ ਦਾਂਗੇ ਲੈ, ਉਹ ਚੋਂ ਵੀ ਮੰਨਦਾ ਸਾਢੇ ਬੱਤੀ ਦੀ।
ਆ ਪੈਂਤੀ ਦੀ। ਠੀਕ ਹੈ ਜੀ, ਠੀਕ ਹੈ ਜੀ।
ਹੂੰ
ਲਓ ਵੀ ਪਿੰਦਰ ਵੀਰ, ਮਾਲ ਤਾਂ ਤੁਸੀਂ ਲੋਕਲ ਬਹੁਤ ਦਿੰਦੇ ਰਹਿੰਦੇ ਜੇ, ਵੀ ਆਪਣੇ ਭੈਣ ਭਰਾ ਸੱਜਣ ਵੀ ਲੈ ਕੇ ਜਾਣ ਤੇ ਚਲੋ ਉਹਨਾਂ ਨੂੰ ਵੀ ਭਾਅ ਸਿਰ ਜਿਹੜੀ ਚੀਜ਼ ਮਿਲਦੀ ਵੀ ਕਸਰਾਂ ਕੁਸਰਾਂ ਕੱਢ ਕੇ ਇਸੇ ਤਰ੍ਹਾਂ ਆਪਾਂ ਮਾਲ ਦੇ ਦਿਆ ਕਰੀਏ।
ਹਾਂਜੀ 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 ਹਾਂਜੀ।
ਤੇ
ਇਹ ਲਾਸਟ ਸਾਢੇ ਬੱਤੀ ਦੀ ਵੀ ਮੇਰੇ ਮੂੰਹੋਂ ਨਿਕਲ ਗਈ ਗੱਲ, ਤੇ ਦੇ ਦਾਂਗੇ ਹੈਂ ਬੱਤੀ ਹਜ਼ਾਰ ਦੀ।
ਹਾਂਜੀ, ਸਾਢੇ ਬੱਤੀ ਦੀ।
ਹਾਂਜੀ ਹਾਂਜੀ। ਤੇ ਮੈਂ ਤਾਂ ਵੈਸੇ ਕਹਿਆ ਪੈਂਤੀ, ਚਲੋ ਕੋਈ ਨਹੀਂ, ਜੋ ਵੀ ਹੋ ਗਿਆ ਮਹਾਰਾਜ ਦੀ ਗੱਲ, ਜੋ ਵੀ ਕਢਾਉਂਦਾ ਮੂੰਹ ਹੈ।
ਲਓ ਵੀ ਸਾਢੇ ਬੱਤੀ ਹਜ਼ਾਰ ਦੀ। ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਮੈਂ ਪਹਿਲਾਂ ਜ਼ਿਕਰ ਕੀਤਾ ਸੀ ਵਪਾਰੀ ਵੀਰ ਵੀ ਲੈ ਕੇ ਜਾਂਦੇ ਆ, ਕਿਉਂਕਿ ਰੋਟੀ ਛੱਡ ਕੇ ਆ, ਰੋਟੀ ਛੱਡ ਕੇ ਆ ਵੀ ਕਿਸੇ ਵੀਰ ਨੇ ਵਪਾਰੀ ਨੇ ਵੀ ਲੈ ਕੇ ਜਾਣੀ ਆ ਤੇ ਆਪਦੇ ਵਿੱਚੋਂ ਦੋ ਰੁਪਈਏ ਤੁਸੀਂ ਰੋਟੀ ਕੱਢ ਸਕਦੇ ਜੇ, ਤੇ ਰੋਟੀ ਵੀਰ ਛੱਡ ਕੇ ਦਿੰਦਾ ਪਸ਼ੂ।
ਹਾਂਜੀ ਹਾਂਜੀ। ਤੇ ਸਾਢੇ ਬੱਤੀ ਦੀ ਦੇ ਦਾਂਗੇ, ਕੋਈ ਗੱਲ ਨਹੀਂ ਸ਼ਾਹ ਜੀ। ਹਾਂਜੀ।
ਇਸੇ ਤਰ੍ਹਾਂ ਪਸ਼ੂ ਆਉਂਦੇ ਆ। ਇਧਰਲੇ ਪਾਸੇ ਦੋਸਤੋ ਇੱਕ ਵੈੜ ਜਿਹੜੀ ਆ ਗਈ ਆ, ਡੱਬੀ ਪ੍ਰਿੰਟ ਆ, ਐਚ ਐਫ ਬਰੀਡ ਦੇ ਵਿੱਚ ਹੀ ਆ ਜਾਂਦੀ ਹੈ, ਠੀਕ ਹੈ ਜੀ। ਕਿਤੇ ਨਾ ਕਿਤੇ ਥੋੜਾ ਬਹੁਤਾ ਕੋਈ ਪਰਸੈਂਟ ਕ੍ਰਾਸ ਹੋਊਗਾ, ਐਚ ਐਫ ਬਰੀਡ ਜ਼ਿਆਦਾਤਰ ਵਧੇਰੇ ਪੱਖ ਆ। ਕੱਦ ਵੱਡਾ ਇਸ ਵੈੜ ਦਾ। ਤੇ ਸੂਆ ਵੀਰ ਪਿੰਦਰ ਇੱਕ ਨਵਾਂ ਸੁੰਦੀ ਆ।
ਇਹ ਸ਼ਾਹ ਜੀ ਘਰ ਵਾਲਿਆਂ ਦਾ ਕਹਿਣ ਦੇ ਮੁਤਾਬਕ ਦੂਜਾ।
ਅੱਛਾ ਜੀ, ਦੂਜਾ ਸੂਆ।
ਹਾਂਜੀ, ਦੂਜਾ ਸੂਆ ਜੀ। ਹਾਂਜੀ।
ਤੇ ਸਮਾਂ ਇਹਦਾ ਕਿੰਨਾ ਕੁ ਵੈਸੇ?
ਇਹ ਸਮਾਂ ਕੋਈ ਪੰਜਾਂ ਚੌਂ ਦਿਨਾਂ ਦੀ ਖੇਡ ਆ।
ਅੱਛਾ, ਪੰਜਾਂ ਚਾਰਾਂ ਦਿਨਾਂ ਦਾ।
ਹਾਂ, ਪੰਜ ਲੈ ਜੇ ਸੱਤ ਦਿਨ, ਇੰਨੇ ਇੰਨੇ ਕੀ ਦਿਨ ਖੜਨਗੇ।
ਠੀਕ ਆ।
ਹਾਂਜੀ,
ਸੋ ਬਾਕੀ ਇਹ ਤਸੱਲੀ ਬਖਸ਼ਾ ਟਿੱਪਣ ਤੁੱਪਣ ਪੂਰੀ।
ਬਿਲਕੁਲ ਓਕੇ, ਮੋਗੇ ਵਰਗੀ ਜੀ, ਕੋਈ ਗੱਲ ਨਹੀਂ।
ਠੀਕ ਆ,
ਹਾਂਜੀ, ਆਪਦੀ ਤਸੱਲੀ ਕਰਕੇ ਲੈ, ਗਾੜੀ ਕੋਈ ਭੈਣ ਭਰਾ ਆਉਂਦਾ ਤੇ ਆਪਦੀ ਤਸੱਲੀ ਕਰਕੇ ਲੈ ਜੇ।
ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਵਪਾਰ ਦਾ ਕੰਮ ਆ, ਅੱਗੋਂ ਬੇਸ਼ੱਕ ਵੀ ਸੂਈ ਦੇ ਨੱਕੇ ਚੋਂ ਨਾ ਚੀਜ਼ ਕੱਢ ਕੇ ਲੈ ਕੇ ਆਉਂਦੇ ਵਪਾਰੀ ਵੀਰ ਆਪਦੇ ਵੱਲੋਂ। ਤੇ ਅੱਗੋਂ ਜਿਹੜੇ ਵੀਰ ਨੇ ਪੈਸੇ ਖਰਚ ਕਰਨੇ, ਉੱਥੇ ਆਪਾਂ ਵਾਰ-ਵਾਰ ਕਹਿੰਦੇ ਆ ਵੀ ਆਪਣੀ ਵੀ ਜਿਹੜੀ ਬਣਦੀ ਥਣ ਦੀ ਤਸੱਲੀ ਆ ਉਹ ਜ਼ਰੂਰ ਕਰਕੇ ਲੈ ਕੇ ਜਾਇਆ ਕਰੋ, ਠੀਕ ਆ। ਐਚ ਐਫ ਬਰੀਡ ਦੇ ਵਿੱਚ ਆ, ਕੱਦ ਵੱਡਾ, ਸੋ ਵਜਨ ਵਜਨ ਵੀ ਬਿਲਕੁਲ ਤੁਹਾਡੇ ਸਾਹਮਣੇ ਆ। ਸੀਲੀ ਸੂਲੀ ਬਿਲਕੁਲ ਤੁਹਾਨੂੰ ਵੀਰ ਦਿਖਾਈ ਰਿਹਾ, ਠੰਡੀ ਧੀਰੀ ਆ, ਥਣ ਥੁਣ ਦੀ ਸ਼ੇਪ ਚੰਗੀ ਆ। ਜਿਵੇਂ ਜਿਵੇਂ ਦੋਸਤੋ ਲੇਵਾ ਭਰਿਆ ਕਰਮ ਵਾਲੀ ਨੇ ਨਿਖੇੜ ਉਵੇਂ ਆਪਸੀ ਥਣ ਦਾ ਨਿਕਲ ਕੇ ਹੋਰ ਸਾਹਮਣੇ ਆਊਗਾ। ਵੱਟ ਵੁੱਟ ਕਾਫੀ ਆ ਜੇ। ਸੈਕਿੰਡ ਟਾਈਮਰ ਆ, ਦੂਜਾ ਸੂਆ ਸੁੰਦੀ ਆ। ਸੋ ਘੱਟੋ ਘੱਟ ਪੰਜ ਕੁ ਦਿਨ ਦਾ ਐਸਟੀਮੇਟ ਜਿਹੜਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ। ਪੰਜ ਕੁ ਦਿਨ ਹਜੇ ਲੈ ਜਾਊਗੀ। ਇੱਕ ਵਾਰੀ ਤੋੜ ਕੇ ਆਪਾਂ ਚਲਾ ਕੇ ਤੁਹਾਨੂੰ ਲੰਬਾ ਦਿਖਾ ਦਿੰਨੇ ਆ। ਆ ਲਓ ਜੀ,
ਸੰਧੂ ਸਾਹਿਬ ਘਰ ਵਾਲਿਆਂ ਦਾ ਕਹਿਣ ਮੁਤਾਬਕ ਸੱਤ ਤਰੀਕ ਨੂੰ ਦਿਨ ਪੂਰੇ ਹੁੰਦੇ ਜੀ ਇਹਦੇ।
ਸੱਤ ਜੂਨ ਨੂੰ
ਆ ਆ ਜਿਹੜੇ ਹੁਣ ਆ ਪਹਿਲੀ ਤੋਂ ਲੈ ਕੇ ਸੱਤ,
ਆ। ਬਿਲਕੁਲ ਜੀ ਬਿਲਕੁਲ। ਉੱਪਰ ਵੀ ਫਿਰ ਦਿਨ ਲੈ ਕੇ ਜਾਊਗੇ, ਦੋ ਚਾਰ ਉੱਪਰ ਵੀ ਲੈ ਜੇ,
ਬਹੁਤ ਦਾ ਦੀ ਚੰਗੀ ਮਾਲਕ ਨਿਕਲੂਗੀ,
ਠੀਕ ਆ। ਘੱਟੋ ਘੱਟ ਵੀ ਅੱਠ ਤੋਂ ਦਸ ਕੁ ਦਿਨ ਕੋਈ ਮੰਨ ਲੇ।
ਲੈ ਜੇ ਲੈ ਜੂ ਤੇ ਗਾੜੀ ਸਾਡੇ ਵਪਾਰ ਲਾਈਨ 'ਚ ਵਿਕਰੀ ਤੇ ਫੁੱਲ।
ਆ ਬਿਲਕੁਲ ਜੀ।
ਲਓ ਜੀ, ਆਹ ਫੇਸ ਕੁਆਲਿਟੀ ਤੋਂ ਜੇ ਮੂੰਹ ਮੱਥਾ ਵੀ ਇੱਕ ਵਾਰ ਵੇਖੋ, ਸਟ੍ਰੇਟ ਪਟਾ, ਕੰਨ ਕੁੰਨ ਬਿਲਕੁਲ ਸਾਈਜ਼ ਵਿੱਚ ਛੋਟੇ ਆ, ਠੀਕ ਹੈ ਜੀ। ਸੋ ਕੱਦ ਵੱਡਾ ਬੈਠ ਦਾ ਤੇ ਅੱਠਾਂ ਸੱਤਾਂ ਘੱਟੋ ਘੱਟ ਵੀ ਅੱਠ ਤੋਂ ਦਸ ਕੁ ਦਿਨ ਤੱਕ ਜਿਹੜਾ ਦੋਸਤੋ ਸੂਣ ਦੀ ਪੂਰੀ ਤਿਆਰੀ ਹੋਊਗੀ। ਅੱਠਾਂ ਦਿਨਾਂ ਦੇ ਵਿੱਚ ਵੀ ਸੂ ਸਕਦੀ ਆ। ਐਨੀਮਲ ਦਾ ਪਤਾ ਨਹੀਂ ਹੁੰਦਾ, ਕਈ ਵਾਰ ਪੰਜ ਕੁ ਦਿਨ ਬਰਾਬਰ ਕਰਕੇ ਦੋ ਚਾਰ ਦਿਨ ਉੱਪਰ ਵੀ ਲੈ ਕੇ ਜਾ ਸਕਦਾ। ਇਸ ਕਰਕੇ ਮੇਰਾ ਵੀਰ ਜਿਹੜਾ ਵੀ ਵੀਰ ਨੇ ਖਰੀਦਣੀ ਆ, ਤੁਸੀਂ ਹੱਥ ਪਾਉਣਾ ਤੇ ਪੂਰੀ ਤਿਆਰੀ ਵਾਲੀ ਮੰਨ ਕੇ ਖਰੀਦ ਲਿਓ ਵੀ ਬਸ ਤਿਆਰੀ ਵਾਲੀ ਆ।
ਫਿਰ ਇੱਕ ਖਾਸੀਅਤ ਸੰਧੂ ਸਾਹਿਬ ਦੀ ਹੋਰ ਹੈਗੀ ਜੇ ਵੀ ਕੋਈ ਨਾਰਮਲ ਸੇਵਾ ਵਾਲਾ ਵੀ ਲੈ ਇਹਨੂੰ ਤੂੜੀ ਦੇ ਟੋਕਰਾ ਪਾ ਕੇ ਨਾ ਮੋਟਾ ਆਟੇ ਦੀ ਪਾ ਲਈ, ਉਦਾਂ ਹੀ ਰੱਜ ਲੈਂਦੀ।
ਆ
ਚਾਰੂ ਬਹੁਤ ਆ, ਬਹੁਤ ਜ਼ਿਆਦੀ ਚਾਰੂ ਆ।
ਰੱਜ ਲੈਂਦੀ ਵੀ ਚਾਰੂ ਆ, ਹਾਂ ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਹਾਂ, ਲੱਭ ਲੱਭ ਕੇ ਖਾਂਦੀ ਰਹਿੰਦੀ ਵੀ ਆਹ ਦੇ ਦਿਓ ਮੈਨੂੰ ਜੋਗੇ ਦੇ। ਹਾਂਜੀ ਹਾਂਜੀ
ਲਓ ਦੋਸਤੋ ਤੂੜੀ, ਕਿਉਂਕਿ ਪੰਜਾਬ ਦੀ ਗੱਲ ਕਰ ਲਈਏ ਤੇ ਡਰਾਈ, ਠੀਕ ਹੈ, ਫੂਡਰ ਦੀ ਗੱਲ ਕਰ ਲਈਏ ਤੇ ਸਾਰੇ ਬੰਨੇ ਤੂੜੀ ਦੀ ਹਰ ਪਾਸੇ ਭਰਾ ਮਾਰ, ਤੂੜੀ ਹਰ ਪਾਸੇ ਚੱਲਦੀ ਹੈ। ਇਹ ਨਹੀਂ ਹੈਗਾ ਕਿ ਪਿੱਛੋਂ ਚਾਰ ਤੋਂ ਪਲੀ ਆਈ ਹੈ ਜਾਂ ਚਾਰ ਤੇ ਆਈ ਹੈ ਤੇ ਗਾਂ ਤੂੜੀ ਨੂੰ ਮੂੰਹ ਨਹੀਂ ਜਾਊਗੀ, ਤੂੜੀ ਵੱਢ ਵੱਢ ਕੇ ਖਾਂਦੀ ਕਰਮ ਵਾਲੀ, ਠੀਕ ਹੈ।
ਹਾਂਜੀ, ਚਾਰੂ ਬਹੁਤ ਆ ਜੀ, ਚਾਰੂ ਕੋਈ ਨਾਰਮਲ ਸੇਵਾ ਵਾਲਾ ਵੀ ਲੈ ਸਕਦਾ, ਕਿਉਂਕਿ ਨਾ ਜਿਹੜਾ ਡੰਗਰ ਖਾਂਦਾ ਪੀਂਦਾ ਵਾ ਨਾ ਉਹਦਾ ਉਹਦਾ ਕੋਈ ਡਰ ਨਹੀਂ ਹੁੰਦਾ।
ਹਾਂਜੀ,
ਹੂੰ
ਤੇ ਲੈ ਪਿੰਦਰ ਵੀਰ ਇਹ ਕਿੰਨੇ ਦੀ ਦੇ ਦਈਏ ਫਿਰ ਆਪਾਂ?
ਇਹ ਜੀ ਵੇਖੋ, ਚਲੋ ਬਾਹਰ ਦੇ ਮਾਹੌਲ ਨਾਲ ਲਾਈਏ ਪਚਵੰਜਾ ਵੀ ਮੁੱਲ ਕਰ ਸਕਦਾ ਵਾਂ,
ਹਾਂ ਹਾਂ,
ਪੰਤਾਲੀ ਦੀ ਲਾਸਟ ਦੇ ਦਾਂਗੇ।
ਯੈਸ ਨੋ, ਠੀਕ ਹੈ ਜੀ,
ਜੈਸ ਨੋ ਪੰਤਾਲੀ ਦੀ, ਇਹ ਤੋਂ ਕੋਈ ਵੀ ਜ਼ਿਆਦਾ ਨਾ ਕਖੇ, ਜੈਸ ਨੋ ਪੰਤਾਲੀ ਦੀ ਦੇ ਦਾਂਗੇ।
ਠੀਕ ਹੈ ਜੀ। ਲਓ ਵੀ ਵੱਡੀ ਵਹਿੜ ਆ ਦੋਸਤੋ, ਪੰਤਾਲੀ ਹਜ਼ਾਰ ਦੀ ਵੀਰ ਪਿੰਦਰਾਂ ਦਾ ਵੀ ਆਪਾਂ ਦੇ ਦਾਂਗੇ, ਠੀਕ ਹੈ ਜੀ।
ਹਾਂਜੀ,
ਤੇ ਅੱਗੇ ਜਿਹੜੇ ਵੀਰ ਨੇ ਬਿਲਕੁਲ ਤਿਆਰੀ ਦੇ ਦੋ ਚਾਰ ਦਿਨ ਪੰਜ ਦਿਨ ਸਾਂਭ ਕੇ ਤੁਸੀਂ ਵੇਚਣੀ ਵੀ ਆ, ਤਾਂ ਮੈਨੂੰ ਲੱਗਦਾ ਵੀ ਘੱਟੋ ਘੱਟ ਦੋ ਪੈਸੇ ਇਹਦੇ ਜੋ ਵਧੀਆ ਆਰਾਮ ਨਾਲ ਤੁਸੀਂ ਕੱਢ ਵੀ ਸਕਦੇ ਜੇ।
ਮੁੱਲ ਸੰਧੂ ਸਾਹਿਬ ਇਹ ਨਾ ਵੀਰ ਕੋਈ ਆਖੇ ਵੀ ਮੁੱਲ ਤੂੰ ਪੰਤਾਲੀ ਕੀਤਾ ਵਾ, ਮੁੱਲ ਪੰਜਾਹ ਪਚਵੰਜਾ ਹਜ਼ਾਰ ਰੁਪਏ ਬਵੰਜਾ ਵੀ ਕਰਾਈਏ, ਲਾਸਟ ਪੰਤਾਲੀ ਦੀ ਦੇ ਦਾਂਗੇ।
ਹਾਂਜੀ, ਹਾਂ ਠੀਕ ਆ, ਵੀ ਜਿਹੜਾ ਵੀ ਦੇ ਲੈ ਵਾਲੀ ਗੱਲ ਆ ਉਹ ਆਪਣੇ ਪੰਤਾਲੀ ਆ।
ਹਾਂਜੀ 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 ਹਾਂਜੀ,
ਲਓ ਜੀ, ਸੋ ਪੰਤਾਲੀ ਦੇ ਵਿੱਚੋਂ ਦੋਸਤੋ ਜੋ ਵੀ ਬਣਦਾ ਸਰਦਾ ਵਿੱਚੋਂ ਛੋਟ ਛੱਪਾ ਉਹੀ ਹੋ ਜੂ।
ਉਹ ਕੋਈ ਨਹੀਂ, ਛੋਟ ਛਾਪਾ ਕਰਾਂਗੇ।
ਤੇ ਇਸ ਤੋਂ ਬਾਅਦ ਵੀਰ ਪਿੰਦਰ ਜਿਹੜੀ ਆਹ ਕਿਹੜੀ ਬਰੀਡ ਚ ਆ ਗਈ ਆਪਣੇ ਕੋਲ?
ਇਹ ਜੀ ਜਰਸੀ ਵੱਡੀ ਪੰਜਾਬ ਦੀ,
ਲਓ ਜੀ, ਲਓ ਵੀ ਦੋਸਤੋ, ਠੀਕ ਆ ਜੀ, ਜਰਸੀ ਅੰਗ ਦੇ ਵਿੱਚ
ਪੰਜਾਬ ਦੀ ਜਰਸੀ। ਇੱਧਰ ਵੇਖੋ, ਫਿਰ ਇਹਦੀ ਖਾਸੀਅਤ ਵੇਖੋ ਵੀ ਇੱਧਰ।
ਕੱਦ ਵਜਨ ਵੇਖੋ, ਬਾਕੀ ਸੀਲੀਆਂ ਵੇਖੋ ਤੇ ਥਣ ਵੇਖੋ ਦੋਸਤੋ ਕਿਹੜਾ ਲੱਗਾ।
ਹਾਂਜੀ,
ਆਹ ਕਰੋ ਚੈੱਕ ਜਰਾ, ਆਹ ਵੇਖੋ
ਫਿਰ ਝੋਲਾ ਝਾਲਾ ਬਹੁਤ ਆ, ਬਹੁਤ ਜ਼ਿਆਦਾ ਭਰੂਗਾ।
ਆ।
ਤੇ
ਤੇ ਦਿਨ ਕਿੰਨੇ ਕੁ ਲੈ ਜੂ ਅਜੇ?
ਦਿਨ ਇਹਨੇ ਹਫਤਾ ਲੈ ਜਾਣਾ। ਅੱਛਾ ਜੀ, ਮੈਂ ਤਾਂ ਸੰਧੂ ਸਾਹਿਬ ਕੱਚੀ ਲਿਆਂਦੀ, ਮੈਨੂੰ ਤਾਂ ਪੰਦਰਾਂ ਦਿਨ ਹੋ ਗਏ ਲਿਆਣ ਕੇ ਸਾਂਭਣ ਡਏ ਨੂੰ।
ਹਫਤਾ ਲੈ ਜੂ। ਅੱਛਾ,
ਪਹਿਲਾਂ ਵਿਖਾਈ ਇਸ ਕਰਕੇ ਨਹੀਂ, ਮੈਂ ਕਿਹਾ ਚੱਲ ਤਿਆਰ ਕਰਕੇ ਵੱਛੀ ਵੇਚਾਂਗੇ।
ਹਾਂ, ਲਓ ਵੀ ਦੋਸਤੋ, ਤੇ ਨਿੱਗਰ ਚੌੜਾ ਪਿੱਠ ਪੁੜਾ ਆ ਵੀ ਜਿਵੇਂ ਦੋਸਤੋ ਇੱਕ ਮੱਝ ਖੜੀ ਆ, ਮੱਝ ਦਾ ਭੁਲੇਖਾ ਪੈ ਰਿਹਾ ਵੈਸੇ ਬਾਡੀ ਬੂਡੀ ਨੂੰ ਵੇਖ ਕੇ ਤੇ ਰਾਜ ਹੀ ਆ।
ਗਾੜੀ ਠੰਡੀ ਧੀਰੀ ਬਹੁਤ ਆ, ਇੱਧਰ ਵੇਖੋ, ਹਾਂ ਤੇ ਟਿੱਪਣ ਟੁੱਪਣ ਵਾਲੀ ਓਕੇ। ਹੂੰ ਹਾਂਜੀ ਹਾਂਜੀ ਹਾਂਜੀ। ਤੇ ਹਾਲੇ ਨਾ ਸਾਡੇ ਕੋਲ ਪੱਠੇ ਵੈਸੇ ਘੱਟ ਵਾ, ਤੂੜੀ ਤਾੜੀ ਇਹ ਵਿਚਾਰੀਆਂ ਖਾਂਦੀਆਂ, ਉਹਦਾ ਕਰਕੇ ਥੋੜੀ ਜਿਹੀ ਮੇਰੇ ਤੋਂ ਫਿੱਕੀ ਪੈ ਗਈ ਆ।
ਆ ਠੀਕ ਹੈ ਜੀ,
ਤੇ ਬਹੁਤ ਨਹੀਂ ਤੇ ਰਾਜੀ ਰੂਜੀ ਬਹੁਤ ਜ਼ਿਆਦੀ, ਹੂੰ ਤੇ ਠੰਡੀ ਬਹੁਤ,
ਠੀਕ ਹੈ ਜੀ, ਠੀਕ ਆ। ਲਓ ਵੀ ਆਹ ਫੇਸ ਕੁਆਲਿਟੀ ਤੋਂ ਜੇ, ਠੀਕ ਹੈ ਜੀ, ਆਹ ਦੇਖੋ। ਤੇ ਜੀਜੂ ਆਪਣੇ ਕੋਲ ਪੂਰਾ ਵੀ ਪੱਠਾ ਡੱਕਾ ਇਸੇ ਤਰ੍ਹਾਂ ਖਾਂਦੀ।
ਪੂਰਾ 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 ਪੱਠੇ ਪੁੱਠਿਆਂ ਵਾਲੇ ਨੂੰ ਪਰਵਾਹ ਹੀ ਕੋਈ ਨਹੀਂ, ਫਿਰ ਜਿੱਥੇ ਬੰਦ ਉੱਥੇ ਵੀ ਵਾਰੀ ਖਲੋਤੀ ਰਹਿੰਦੀ।
ਤੇ ਪਿੰਦਰ ਵੀਰ ਚਲੋ ਮੰਨ ਲਓ ਵੀ ਜਿੱਥੋਂ ਆਪਾਂ ਚੀਜ਼ ਲੈ ਕੇ ਆਈ ਹੁੰਦੀ ਆ ਉੱਥੋਂ ਕੋਈ ਪਿੱਛੋਂ ਰਿਕਾਰਡ ਹੁੰਦਾ ਪੁੱਛਿਆ ਵੀ ਪਹਿਲੇ ਪੂਰੇ ਸੂਇਆਂ ਦਾ ਦੁੱਧ?
ਹਾਂਜੀ ਭਾਜੀ, ਵੀਹ ਤੋਂ ਪਲੱਸ ਕਹਿੰਦੇ ਸੀ ਯਾਰ, ਮੈਂ ਕਿਸੇ ਗੱਲ ਦੀ ਵੀ ਗਰੰਟੀ ਨਹੀਂ ਦਿੰਦਾ।
ਹਾਂ ਹਾਂ
ਠੀਕ ਆ, ਮੈਂ ਤੁਹਾਨੂੰ ਭਾਜੀ ਐਵੇਂ ਆਖੀ ਜਾਵਾਂ ਤੂੰ ਭੈਣ ਭਰਾ ਮੇਰੇ ਕੋਲ ਇੱਥੇ ਚਾਰ ਇਕੱਠੇ ਹੋ ਕੇ ਆਉਣਾ, ਉਹ ਨਹੀਂ ਗੱਲ।
ਹਾਂ।
ਮੈਂ ਝੂਠ ਵਾਲੀ ਗੱਲ ਆਪਣੇ ਚ ਨਹੀਂ ਹੈਗੀ, ਸੱਚੀ ਸੱਚੀ ਗੱਲ ਦੱਸਣੀ ਅਗਲੇ ਨੂੰ।
ਬਿਲਕੁਲ ਬਿਲਕੁਲ।
ਮੈਂ ਲਿਆਂਦੀ ਜੇ ਗੱਭਣ ਟਿੱਪ ਕੇ ਇਦਾਂ ਦੇ ਦੇਣੀ ਆ, ਪਰ ਘਰ ਵਾਲਿਆਂ ਦੇ ਕਹਿਣ ਮੁਤਾਬਕ ਵੀਹ ਤੋਂ ਪਲੱਸ ਭਰਾਇਆ ਪਿਛਲੀ ਸੂਈ।
ਹਾਂ, ਉਹ ਗੱਭਣ ਪਸ਼ੂ ਦੀ ਕਹਿ ਦਿੰਦੇ ਨੇ ਵੀ ਯਾਰ ਸਾਡੀ ਤਾਂ ਪਾਈਆ ਦੀ ਵੀ ਗਰੰਟੀ ਤਸੱਲੀ, ਭਰਿਆ ਭਾਂਡਾ।
ਹਾਂਜੀ ਵੀਰੇ, ਨਹੀਂ ਸਾਡੀ ਵਪਾਰ ਲਾਈਨ 'ਚ ਨਹੀਂ ਗਰੰਟੀ ਦਿੱਤੀ ਜਾਂਦੀ।
ਹਾਂ ਸਹੀ ਆ।
ਵੀਰ ਕਮੈਂਟ ਕਰਨ ਕਾਹਦੇ ਹੱਥੇ ਸੋਨੇ ਹੈਂ, ਇੱਥੇ ਵਿਕਦਾ ਮੇਰੇ ਕੋਲ ਵੀਰ ਵਪਾਰੀ ਲੈ ਵੇਚਣ ਵਾਲੇ ਹੀ ਪੈਸੇ ਲਾਉਣ ਡਿਆ, ਪਰ ਸਿਰਫ ਵੀਡੀਓ ਕਰਕੇ ਗੱਲ ਵੱਛੀ ਰੱਖੀ।
ਲਓ ਦੋਸਤੋ, ਮਗਰੋਂ ਜਿੱਥੋਂ ਵੀ ਚੀਜ਼, ਹਾਂ ਬਿਲਕੁਲ। ਲਓ ਦੋਸਤੋ, ਵੈੜ ਤੁਹਾਨੂੰ ਵਿਖਾਉਣ ਵਾਲੀ ਆ ਪੂਰੀ, ਮੈਂ ਤੁਹਾਨੂੰ ਚਾਰ ਚਫੇਰੇ ਪੂਰੀ ਤਸੱਲੀ ਨਾਲ ਦਿਖਾਊਂਗਾ।
ਮੈਂ ਕਿਹਾ ਨਹੀਂ ਵੀਡੀਓ ਪਾਵਾਂ ਇਹਦੇ
ਇੱਕ ਵਾਰੀ ਇੱਧਰੋਂ ਤੁਹਾਨੂੰ ਦਿਖਾਉਣੇ ਉਲਟ ਬਹਿਣੀ ਵਾਲੀ ਸਾਈਡ।
ਇੱਧਰ ਵਿਕਾਈ ਠੰਡੀ ਤੇ ਠੰਡੀ ਬੜੀ।
ਬਾਕੀ ਥਣ ਵੇਖੋ ਦੋਸਤੋ, ਵੀ ਇਹ ਨਹੀਂ ਹੈਗਾ ਵੀ ਦੂਰੋਂ ਨੇੜਿਓਂ ਕੋਈ ਚੱਲ ਗਿਆ ਜੇ ਇੱਥੇ ਕਿਸੇ ਵੀਰ ਨੂੰ ਥਣ ਨਾ ਪਸੰਦ ਆਵੇ, ਬਹਾਨਾ ਨਾ ਕਾਨਸਾਰ ਹੋਵੇ, ਠੀਕ ਆ ਜੀ, ਵੈੜ ਲਿੱਸੀ ਫਿੱਕੀ ਹੋਵੇ, ਵੀ ਕਿਸੇ ਪਾਸਿਓਂ ਕੋਈ ਵੀਰ ਨਿੰਦ ਨਿੰਦ ਕੇ ਨਹੀਂ ਜਾ ਸਕਦਾ ਵੀ ਇਹੋ ਜਿਹੀਆਂ ਸਫਾਈਆਂ ਕਰਮ ਵਾਲੀ ਨੂੰ ਲੱਗੀਆਂ। ਸੋ ਤਿੱਪ ਕੇ ਗੂੰਦ ਆਉਂਦੀ ਆ, ਬੋਲਾ ਭੰਨਿਆ, ਤੁਸੀਂ ਆਪਣੀ ਤਿੱਪ ਕੇ ਤਸੱਲੀ ਕਰ ਲਿਓ। ਅੱਗੇ ਪਾਏ ਦਾ ਦੁੱਧ ਆ, ਚੰਗੀ ਸੇਵਾ ਕਰ ਲਓਗੇ ਦੋਸਤੋ। ਪਤਾ ਨਹੀਂ ਕਈ ਵਾਰ ਘਰ ਵਾਲੇ ਪਿੱਛੋਂ ਅਠਾਰਾਂ ਕਹਿੰਦੇ ਤੇ ਕੋਈ ਬੰਦਾ ਉੱਨੀ ਵੀ ਚੋ ਲੈਂਦਾ, ਕਈ ਵਾਰ ਬਾਰਾਂ ਵੀ ਰਹਿ ਜਾਂਦਾ।
ਹਾਂਜੀ ਹਾਂਜੀ
ਇਸ ਕਰਕੇ ਉਹ ਦੁੱਧ ਜਿਹੜਾ ਦੋਸਤੋ ਸੇਵਾ ਦਾ, ਤਿੱਪ ਕੇ ਤੁਸੀਂ ਥਣ ਆਪਣੇ ਚੈੱਕ ਪਾਸ ਕਰਕੇ ਲੈ ਕੇ ਜਾ ਸਕਦੇ ਜੀ।
ਦੇਖੋ ਬਾਕੀ ਝੋਲਾ ਝਾਲਾ ਖੁੱਲਾ ਪੂਰਾ।
ਬਾਕੀ ਵੇਖੋ ਥੱਲੇ ਝੋਲ ਝਾਲ ਵੇਖੋ, ਤੇ ਜਿੱਡਾ ਵੇਖੋ ਕਰਮ ਵਾਲੀ ਨੇ ਥੱਬਿਆਂ ਦੇ ਥੱਬੇ ਨਾਲ ਤਿਆਰ ਕੀਤਾ, ਤੇ ਫਿਰ ਕੀ ਸਵਾਦ ਆ।
ਦੱਸਣ ਨੂੰ ਭਾਜੀ ਆ ਝਾਟਾ ਦਿੰਦੇ ਪੰਜੀ ਕਿਲੋ ਭਰਾਊਗੀ ਵੀਰੇ।
ਹਾਂ
ਅਸੀਂ ਤੇ ਹੁਣ ਮਾਲ ਤੇ ਬਗਾਨੇ ਘਰੋਂ ਆ ਰਿਹਾ, ਆਪਣੇ ਘਰ ਦਾ ਮਾਲ ਥੋੜਾ ਵਾ।
ਆ ਰਿਹਾ ਜੀ, ਸਹੀ ਹੈ ਜੀ।
ਹੂੰ ਇਹ ਬਗਾਨੇ ਘਰੋਂ ਮਾਲ ਬਗਾਨੇ ਘਰ ਤੁਰ ਜਾਣਾ।
ਕਈ ਵਾਰ ਪਿੰਦਰ ਵੀਰ ਐ ਹੁੰਦਾ ਵੀ ਪਿਛਲੇ ਸੂਏ ਕਿਸੇ ਆਪਣੀ ਘਰ ਵਾਲੀ ਮੱਝ ਗਾਂ ਨੇ ਕਿਤੇ ਪੰਦਰਾਂ ਕਿਲੋ ਚੌਦਾਂ ਕਿਲੋ ਚੋਇਆ ਹੋਵੇ ਤੇ ਉਹ ਨਹੀਂ ਪਤਾ ਗਿਆਰਾਂ ਕਿਲੋ ਤੇ ਖੜ ਗਿਆ ਹੋਵੇ।
ਹਾਂਜੀ ਹਾਂਜੀ ਇਹ ਤਾਂ ਸੇਵਾ ਦੀ ਗੱਲ ਗਾੜੀ ਸੇਵਾ ਦੀ ਨਾ ਮੈਂ
ਇਹ ਨਹੀਂ ਕੋਈ ਜ਼ਰੂਰੀ, ਸੇਵਾ ਤੇ ਨਿਰਭਰ ਆ ਵੀ ਕਈ ਨਾ ਪਹਿਲਾਂ। ਜਾਓ ਵੀਰ ਪਿੰਦਰ ਖੋਲ ਕੇ ਦਿਖਾਈਏ। ਚੌੜਾ ਪਿੱਠ ਪੂੜਾ ਦੋਸਤੋ। ਬਾਕੀ ਸਿਹਤ ਵਾਈਜ਼ ਆਪਾਂ ਗੱਲ ਕਰੀਏ ਤੇ ਪੂਰੀ ਨਿੱਗਰ ਆ ਪਸ਼ੂ, ਜਿਹੜੇ ਲਹੂ ਪਿੱਤ ਵਾਲਾ ਪਸ਼ੂ ਆ, ਨਿੱਗਰ ਆ, ਚੰਗਾ ਪਲਿਆ ਪਲੀਤਾ, ਦੁੱਧ ਵੀ ਉਹਨੇ ਕੱਢਣਾ। ਬਾਕੀ ਦੋਸਤੋ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਤੋਰ ਕੇ ਇੱਕ ਵਾਰੀ ਆਪਾਂ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾਉਣੇ ਆ। ਤੇ ਬਹੁਤ ਖੂਬਸੂਰਤ ਕੁਆਲਿਟੀ ਦੀ ਇਹ ਵਹਿੜ ਆ ਦੋਸਤੋ। ਪੰਜਾਬ ਵਾਲੀ ਜਰਸੀ ਵੀ ਕੋਈ ਵੀਰ ਮੰਨ ਸਕਦਾ, ਪੰਜਾਬ ਵਾਲੀ ਜਰਸੀ ਦੇ ਵਿੱਚ ਤੁਸੀਂ ਕੈਟਾਗਰੀ 'ਚ ਰੱਖ ਕੇ ਵੀ ਸੌਦਾ ਕਰ ਲਓਗੇ। ਚੌੜਾ ਪਿੱਠ ਪੂੜਾ ਆ, ਠੀਕ ਆ ਜੀ।
ਦੇਖੋ ਇੱਥੇ ਕਰ ਇੱਥੇ ਏਦਾਂ ਹੀ ਬਹਿ ਜਾਣਾ ਥੱਲੇ। ਦੇਖੋ ਕੋਈ ਹੈ ਨਹੀਂ ਤੇ ਗਰਮੀ ਸਰਦੀ ਦਾ ਕੋਈ ਗੱਲ ਹੀ ਨਹੀਂ।
ਲਓ ਹਾਂ, ਬਹੁਤ ਖੂਬਸੂਰਤ। ਲਓ ਜੀ, ਠੀਕ ਆ।
ਵੇਖੋ ਇੱਥੇ ਖਲੋਤੇ ਇੱਥੇ ਖਲੋਤੇ ਰਹਿਣਾ, ਇਹਨੇ ਇਹ ਨਹੀਂ ਆਖਣਾ ਵੀ ਮੈਂ ਤੁਰ ਜਾ।
ਹੂੰ ਅੱਗੋਂ ਤੋਰਾਂਗੇ ਤੇ ਤੁਰਨਾ ਲੈ।
ਹੂੰ ਤੁਰਨਾ ਤਾਂ ਹੈ। ਵੇਖੋ ਗਾਲੇ ਪੀਂਦੇ ਐਡਾ ਕੋਈ ਨਾ ਬਿਰਲਾ ਸੰਡੇ ਸੁਭਾਅ ਦਾ ਪਸ਼ੂ ਹੁੰਦਾ ਆਪਣੇ ਕੋਲ ਵੀ।
ਆਹਾ ਲਿਓ, ਲਓ ਜੀ। ਸੋ ਦੋਸਤੋ ਵੈੜ ਚੰਗੀ ਹੈ, ਠੀਕ ਹੈ ਜੀ। ਓਵਰਆਲ ਤੁਹਾਨੂੰ ਪੂਰੀ ਦਿਖਾ ਦਿੱਤੀ ਹੈ। ਸੋ ਪਸੰਦ ਆਊਗੀ ਜਿਹੜੇ ਵੀਰ ਨੇ ਪੈਸੇ ਲਾਉਣੇ ਆ ਚੰਗੀ ਥਾਂ ਤੇ, ਤੇ ਜ਼ਰੂਰ ਇਹੋ ਜਿਹਾ ਪਸ਼ੂ ਲੱਭ ਰਹੇ ਜੇ, ਹੱਥ ਪਾ ਸਕਦੇ ਜੇ, ਵੈੜ ਚੰਗੀ ਹੈ। ਤੇ ਵੀਰ ਪਿੰਦਰ ਇਹ ਆਪਾਂ ਦੇ ਲੈ ਕੇ ਕਰਾਂਗੇ ਤਾਂ ਫਿਰ
ਭਾਜੀ ਜੇ ਇਹਦਾ ਹੋਵੇ ਵੱਡੇ ਅੱਡਿਆਂ ਤੇ ਇਹਦਾ ਮੁੱਲ ਹੋਵੇ ਅੱਸੀ ਪਚਾਸੀ।
ਆਹ ਹਾਂਜੀ ਆਹ
ਇਹ ਹੈ ਪਿੰਦਰ ਸਿੰਘ ਕੋ ਇਹ ਪਝੱਤਰ ਮੁੱਲ ਤੇ ਸੱਤਰ ਚ ਮਾਨਤਾਨ,
ਹਜੇ ਵੀ ਪਿੰਦਰ ਵੀਰ ਜ਼ਿਆਦਾ ਨਹੀਂ ਕਿ ਜੇ ਤੇਰੇ ਅੱਡੇ ਤੇ ਹੋਵੇ ਫਿਰ ਹਜੇ ਵੀ ਜ਼ਿਆਦਾ ਲੈ ਜੀ ਹੈਂ।
ਚੱਲ ਪੈਂਹਠ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ। ਵੀਰ ਦਾ ਕਹਿਣਾ ਜਿਹੜਾ ਬਿਲਕੁਲ ਵੈਸੇ ਸੋਲਾਂ ਨੇ ਸੱਚਾ ਵੀ ਹੋਰ ਥਾਂ ਕਟਾਣੇ ਟਿਕਾਣੇ ਤੇ ਹੋਵੇ ਤੇ ਬੇਸ਼ੱਕ ਕੋਈ ਅੱਸੀ ਪਚਾਸੀ ਵੀ ਕਰੇ, ਪਰ ਇੱਥੇ ਜਿਹੜਾ ਬਿਲਕੁਲ ਉਹਨਾਂ ਤੋਲ ਮੋਲ ਕੇ ਜਾਂ ਰੇਟ ਕੀਤਾ ਜਾਂਦਾ ਵੀ, ਕਿਉਂਕਿ ਬਹੁਤੇ ਖਰੀਦਣ ਵਾਲੇ ਵੀਰ ਜਿਹੜਾ ਕਿ ਸੇਲ ਕਰਨ ਵਾਲੇ ਵੀਰ ਵੀ ਆਉਂਦੇ, ਵਪਾਰੀ ਵਰਗ ਵੀ ਆਉਂਦੇ ਆ। ਤੇ ਬਿਲਕੁਲ ਪੈਂਹਠ ਹਜ਼ਾਰ ਦੀ ਇਹ ਵਹਿੜ ਤੁਹਾਨੂੰ ਮਿਲ ਜੂਗੀ, ਪੂਰੀ ਵਜਨ ਵਜਨ ਵਾਲੀ ਆ। ਤੇ ਬਾਕੀ ਅੱਗੇ ਦੁੱਧ ਸੇਵਾ ਦਾ ਦੋਸਤੋ, ਦੁੱਧ ਸੋਹਣਾ ਤੁਸੀਂ ਲੈ ਸਕਦੇ ਜੇ। ਤੇ ਦੁੱਧ ਵੀ ਤਕਰੀਬਨ ਮੱਝਾਂ ਦਾ ਪੀ ਲਿਆ, ਇਸ ਵਹਿੜ ਦਾ ਪੀ ਲਿਆ ਇੱਕ ਬਰਾਬਰ ਆ, ਕਿਉਂਕਿ ਫੈਟ ਫੂਡ ਦੀ ਮਾਤਰਾ ਵਧੇਰੇ ਹੁੰਦੀ ਹੈ। ਇਹ ਅੱਜ ਟੋਟਲ ਚਾਰ ਵਹਿੜਾਂ ਤੁਹਾਨੂੰ ਦਿਖਾਉਣੀਆਂ ਸੀ ਵੀਰ ਪਿੰਦਰ ਦੇ ਘਰੋਂ, ਦੋ ਸੂਈਆਂ ਤਾਜ਼ੀਆਂ ਤੇ ਅੱਗੇ ਦੋ ਬਿਲਕੁਲ ਤਿਆਰੀ ਵਾਲੀਆਂ ਟੁਕੀਆਂ। ਲੈ ਵੀ ਪਿੰਦਰ ਵੀਰ, ਹੋਰ ਕੋਈ ਗੱਲਬਾਤ?
ਹੋਰ ਜੀ ਇਹ ਬੇਨਤੀ ਆ ਵੀ ਜਿਹੜਾ ਵੀਰ ਭੈਣਾਂ ਵੀਰ ਨੇ ਕੋਈ ਮਾਲ ਡੰਗਰ ਲੈਣਾ ਵਾ, ਆਪ ਇੱਥੇ ਆ ਜੇ, ਤਸੱਲੀ ਕਰਕੇ ਲੈ।
ਆ ਬਿਲਕੁਲ ਜੀ ਬਿਲਕੁਲ
ਹਾਂਜੀ, ਆਪਣੀ ਤੇ ਇਹੀ ਬੇਨਤੀ ਵਾਰ-ਵਾਰ ਭੈਣ ਭਰਾਵਾਂ ਨੂੰ।
ਸਹੀ ਹੈ ਜੀ, ਤੇ
ਹਾਂਜੀ, ਗੱਲ ਉਹ ਖਰੀ ਪੂਰੀ ਕਰੀਏ ਜਿਹੜੀ ਸੋਹਣੇ ਲੱਗੀ।
ਸਹੀ ਹੈ ਜੀ।
ਹਾਂਜੀ,
ਤੇ ਪਿੰਦਰ ਵੀਰ ਇੱਕ ਨੰਬਰ ਬੋਲ ਦਈਏ ਆਪਣੇ।
ਇਹ ਨੰਬਰ ਜੀ ਛਿਹੱਤਰ ਨੌ ਅਠਾਹਠ ਅਠਾਹਠ ਨੌ ਸੌ ਪੰਜ।
ਹਾਂ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਵੀਰ ਪਿੰਦਰ ਦੇ ਨੰਬਰ ਆ ਦੋਸਤੋ, ਨੰਬਰਾਂ ਤੇ ਤੁਸੀਂ ਕਾਲ ਕਰਕੇ ਇਹਨਾਂ ਵਹਿੜਾਂ ਦੀ ਜਾਣਕਾਰੀ ਲੈ ਸਕਦੇ ਜੇ। ਪਸ਼ੂ ਹੋਰ ਵੀ ਆਉਂਦੇ ਰਹਿੰਦੇ ਆ, ਆਏ ਨਵੇਂ ਪਸ਼ੂ ਜਦੋਂ ਕਿੱਲੇ ਤੇ ਆ ਜਾਂਦੇ ਉਹਨਾਂ ਬਾਰੇ ਵੀ ਤੁਸੀਂ ਵੇਰਵਾ ਪੁੱਛ ਸਕਦੇ ਜੇ ਬਿਲਕੁਲ ਟਾਈਮ ਟੂ ਟਾਈਮ। ਮਿਲਦਾ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।